ਚੱਲ ਆਹ ਤੇ ਚੰਗਾ ਵਾ, ਦਲਜਿੰਦਰ ਨੇ ਵਾਹਵਾ ਸਬਜ਼ੀ ਲਾਈ ਆ। ਧਨੀਆ ਚੱਲ ਕੱਖ ਹੋ ਗਿਆ, ਇਹਨੂੰ ਆਖੂੰਗੀ ਕਿਸੇ ਵੇਲੇ ਕੱਢ ਲਾ ਵਿੱਚੋਂ, ਪੱਧਰਾ ਹੋ ਜਾਏਗਾ। ਚੱਲ ਘਰ ਦੀ ਸਬਜ਼ੀ ਦੀ ਮੌਜ ਹੁੰਦੀ ਆ।
ਮੰਮੀ, ਤੁਸੀਂ ਇੱਧਰ ਆ ਗਏ ਜੇ ਤੇ ਮੈਂ ਉੱਥੇ ਵੇਖਣ ਡਈ ਸੀ।
ਮੈਂ ਵੇਖਣ ਡਈ, ਮੈਂ ਕਿਹਾ ਧਨੀਆ ਧੁਨੀਆ ਬੜਾ ਸੋਹਣਾ ਤੇਰਾ ਹੋਇਆ ਵਾ।
ਨਹੀਂ, ਧਨੀਆ ਧੁਨੀਆ ਤੇ ਬੜਾ ਵਾ, ਬਸ ਇਹੋ ਘਾਹ ਜਿਹਾ ਕੱਢਣ ਵਾਲਾ ਵਾ।
ਆਹੋ, ਕੱਖ ਜਿਹਾ ਕੱਢਣ ਵਾਲਾ ਵਿੱਚੋਂ ਇਹਦੇ।
ਕੱਢਦੇ ਆ ਕਿਸੇ ਵੇਲੇ।
ਹੂੰ।
ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਗੱਲ ਮੈਂ ਇਹ ਕਰਨੀ ਸੀ ਮੰਮੀ, ਤੁਸੀਂ ਵੇਖਣ ਡਏ ਸੀ ਨਾ ਕੱਲ, ਕਿੱਦਾਂ ਉਹ ਥਾਣੇ ਦੇ ਵਿੱਚ ਬੋਲਣ ਨਹੀਂ ਦੇਣ ਡਏ ਕਿਤੇ, ਕਿੱਦਾਂ ਗੱਲਾਂ ਕਰਦੇ ਸੀ।
ਹੂੰ।
ਆਹ ਦਲਜੀਤ ਨੂੰ ਤੇ ਨਾ ਕੁਝ ਜ਼ਿਆਦੀਆਂ ਹੀ ਗੱਲਾਂ ਆਉਣ ਡਈਆਂ ਸੀ। ਹੈ ਹੀ ਉਹ ਗੱਲ ਸੁਣਦਾ ਕਿਸੇ ਦੀ ਕਿਤੇ?
ਕੋਈ ਗੱਲ ਨਹੀਂ, ਕਰ ਲੈਂਦੇ, ਕਿੰਨੀਆਂ ਕਰਦੇ ਨੇ।
ਉਹ ਤੇ ਪੁਲਿਸ ਵਾਲਿਆਂ ਕੋਲ ਨਹੀਂ ਡਰਨ ਡਏ ਕਿਤੇ।
ਡਰ ਜਾਣਗੇ, ਜਦੋਂ ਦੋ ਦੋ ਵੱਜੀਆਂ ਵੇਖੀ ਡਰਦੇ ਕਿ ਨਹੀਂ।
ਇੱਕ ਤੇ ਉਹਦੇ ਭਰਾ ਭਰਜਾਈ ਆ, ਮੈਨੂੰ ਤਾਂ ਉਹਨਾਂ ਤੇ ਇੰਨਾ ਗੁੱਸਾ ਸੀ ਨਾ, ਮੇਰਾ ਤੇ ਜੀ ਕਰਦਾ ਸੀ ਵੀ ਇਹਨਾਂ ਨੂੰ ਇੱਥੇ ਹੀ ਫੜ ਲਏ ਬੰਦਾ, ਪਰ ਕੀ ਕਰਦੇ, ਉੱਥੇ ਪੁਲਿਸ ਵਾਲੇ ਸੀ। ਜੇ ਕਿਤੇ ਹੋਰ ਹੁੰਦੇ ਨਾ ਤੇ ਫੇਰ ਨਹੀਂ ਸੀ ਮੈਂ ਛੱਡਣੇ ਹੈਗੇ, ਜਿੱਦਾਂ ਉਹ ਬੋਲਣ ਡਏ ਸੀ।
ਭਰਜਾਈ ਨੇ ਕਿਹੜੇ ਸਿੱਧੇ ਕੰਮ ਕੀਤੇ ਨੇ। ਦਲਜਿੰਦਰ ਜਿਹੜਾ ਭਰਾ ਭਰਜਾਈ ਆ ਨਾ, ਉਹ ਵੀ ਨਾਲ ਰਲੇ ਆ ਇਹਨਾਂ ਦੇ, ਘੱਟ ਤੇ ਉਹ ਵੀ ਨੀਗਾ। ਜੇ ਇਹ ਨਹੀਂ ਘੱਟ ਤੇ ਉਹ ਕਿਹੜੇ ਘੱਟ ਵਾ? ਜੇ ਸਮਝਾਉਣ ਵਾਲੇ ਹੁੰਦੇ ਤੇ ਸਮਝਾ ਵੀ ਸਕਦੇ ਸੀ ਇਹਨਾਂ ਨੂੰ। ਉਹ ਸਗੋਂ ਬੰਬੇ ਚੜੇ ਆ। ਉਹ ਭਰਜਾਈ ਜਿਹੜੀ ਬਾਰਾਂ ਤਾਲੀ ਪੁੱਠੀਆਂ ਸਲਾਹਾਂ ਦਿੰਦੀ ਆ ਤੇ ਉਦਾਂ ਹੀ ਇਹ ਮਗਰ ਲੱਗੀ ਰਹਿੰਦੀ ਆ ਉਹਦੇ, ਉਦਾਂ ਹੀ ਕਰਦੀ ਆ ਫਿਰ ਇਹ।
ਮੰਮੀ, ਇਹਦੇ ਵਿੱਚ ਨਾ ਕਿਸੇ ਦਾ ਕਸੂਰ ਨਹੀਂ ਆ, ਕਸੂਰ ਤੇ ਸਾਡਾ ਵਾ। ਜ਼ਮੀਨ ਤੇ ਅਸੀਂ ਲਾਈ ਆ ਨਾ, ਉਹਨਾਂ ਨੇ ਥੋੜੀ ਲਵਾਈ ਆ। ਉਹ ਤਾਂ ਨਾ ਝੂਠੇ ਅਸੀਂ ਪਏ ਆ ਉੱਥੇ, ਸਾਡੇ ਕੋਲ ਗਲਤੀ ਹੋ ਗਈ ਆ, ਸਾਨੂੰ ਨਾ ਥਾਣੇ ਨਹੀਂ ਜਾਣਾ ਚਾਹੀਦਾ। ਆਪੇ ਇਦਾਂ ਹੀ ਤੜਫ ਤੁੜਫ ਕੇ ਇਹਨਾਂ ਨੇ ਹਟ ਜਾਣਾ ਸੀ। ਮੰਮੀ, ਮੈਂ ਤੇ ਇੱਕ ਗੱਲ ਹੋਰ ਕਹਿੰਦੀ ਆ, ਮੈਂ ਕਹਿੰਦੀ ਆ ਵੀ ਮੈਂ ਤੁਹਾਨੂੰ ਨਾ ਕਿਰਾਏ ਤੇ ਕਮਰਾ ਲੈ ਦਿੰਦੀ ਆ, ਤੁਸੀਂ ਉੱਥੇ ਰਹੀ ਜਾਓ। ਤੁਹਾਨੂੰ ਤੇ ਪਤਾ ਹੀ ਆ ਦਲਜੀਤ ਕਿੱਦਾਂ ਬੋਲਣ ਡਿਆ ਸੀ ਵੀ ਤੂੰ ਆਪਣੇ ਕੋਲ ਰੱਖੀ ਆ, ਤੂੰ ਅਜੇ ਕੋਲ ਹੋਰ ਲੈਣਾ ਹੋਣਾ ਵਾ ਇਹਦੇ ਕੋਲ, ਤੂੰ ਚੀਜ਼ਾਂ ਨਾ ਲਵਾਉਣੀਆਂ ਹੋਣੀਆਂ ਵਾ, ਕਿੱਦਾਂ ਬੋਲਣ ਡਿਆ ਸੀ। ਤੇ ਮੇਰੇ ਕੋਲ ਉਹ ਗੱਲਾਂ ਸੁਣੀਆਂ ਨਹੀਂ ਜਾਣ ਡਈਆਂ।
ਦਲਜਿੰਦਰ, ਹੁਣ ਤੂੰ ਮੈਨੂੰ ਕਿਰਾਏ ਤੇ ਘਰ ਲੈ ਕੇ ਦੇਣ ਡਈ ਆ, ਮੈਂ ਕਿਸ ਤਰ੍ਹਾਂ ਰਹੂੰਗੀ ਉੱਥੇ? ਮੈਂ ਜ਼ਮੀਨ ਸਾਰੀ ਤੇਰੇ ਨਾਂ ਲਵਾਤੀ, ਜੋ ਚੀਜ਼ ਮੈਂ ਤੇਰੇ ਨਾਂ ਲਵਾਈ ਜਾਣ ਡਈ ਆ, ਤੇ ਮੈਨੂੰ ਹੁਣ ਤੂੰ ਕਿਰਾਏ ਤੇ ਰੱਖਣਾ ਵਾ ਉੱਥੇ?
ਉਹ ਮੰਮੀ, ਮੇਰਾ ਕਿਹੜਾ ਜੀ ਕਰਨ ਡਿਆ ਵਾ ਤੁਹਾਨੂੰ ਘੱਲਣ ਨੂੰ। ਆ ਲੋਕਾਂ ਦੀਆਂ ਜਿਹੜੀਆਂ ਗੱਲਾਂ ਵਾ ਨਾ, ਇਹ ਨਹੀਂ ਸੁਣੀਆਂ ਜਾਂਦੀਆਂ। ਅੱਜ ਤੇ ਮੇਰੇ ਸਹੁਰੇ ਚੰਗੇ ਆ ਜੀ, ਕੱਲ ਨੂੰ ਫਿਰ ਜ਼ਿਆਦਾ ਦਿਨ ਇੱਥੇ ਰਹੇਂਗੀ ਤੇ ਅਗਲਿਆਂ ਨੇ ਵੀ ਗੱਲਾਂ ਕਰਨੀਆਂ ਹੀ ਆ। ਤੇ ਮੈਂ ਆਨੀ ਆ ਵੀ ਚੱਲ ਕੋਈ ਗੱਲ ਨਹੀਂ, ਥੋੜਾ ਕੁ ਚਿਰ ਤੁਸੀਂ ਉੱਥੇ ਰਹਿ ਲਓ ਤੇ ਮੈਂ ਫੇਰ ਲੈ ਆਉਂਗੀ ਤੁਹਾਨੂੰ। ਏਦਾਂ ਉਹਨਾਂ ਨੂੰ ਵੀ ਨਾ ਪਤਾ ਲੱਗੂਗਾ ਵੀ ਇਹ ਕਿਰਾਏ ਤੇ ਰਹਿਣ ਡਈ ਆ ਕਿ ਜਾਂ ਆਪਣੇ ਪਿੰਡ ਰਹਿਣ ਡਈ ਆ। ਮੇਰਾ ਵੀ ਤੇ ਸੋਚੋ ਨਾ ਤੁਸੀਂ ਕੋ।
ਆਪਣੇ ਨਾ ਮੰਮੀ ਡੈਡੀ ਨਾਲ ਗੱਲ ਕਰ, ਜਿਹੜੀ ਪੈਲੀ ਸੀ ਨਾ ਉਹਨੂੰ ਆਖੀ ਮੇਰੇ ਨਾਂ ਲਵਾਤੀ ਆ ਮੰਮੀ ਨੇ, ਤੇ ਹੁਣ ਮੰਮੀ ਨੇ ਇੱਥੇ ਰਹਿਣਾ ਵਾ, ਮੰਮੀ ਨੇ ਨਹੀਂ ਜਾਣਾ ਹੁਣ ਕਿਤੇ ਵੀ। ਹੁਣ ਕਿਉਂ ਧੱਕੇ ਦੇਣ ਡਏ ਆ? ਕਦੇ ਉੱਧਰੋਂ ਵੀ ਧੱਕੇ ਤੇ ਇੱਧਰੋਂ ਵੀ ਧੱਕੇ ਦੇਣੇ ਆ ਹੁਣ ਤੁਸੀਂ ਮੈਨੂੰ। ਸੱਚੀ ਗੱਲ ਦੱਸਦੀ ਕਿਉਂ ਨਹੀਂ ਘਰ ਆਪਣੇ?
ਉਹ ਮੰਮੀ, ਤੂੰ ਤੇ ਐਵੇਂ ਫਿਕਰ ਕਰੀ ਜਾਨੀ ਆ। ਸੱਚੀ ਗੱਲ ਉਹਨਾਂ ਨੂੰ ਮੈਂ ਕੀ ਦੱਸਾਂ? ਮੰਮੀ, ਤੁਹਾਡੀਆਂ ਦੋਵਾਂ ਰੋਟੀਆਂ ਦਾ ਨਹੀਂ ਮੈਨੂੰ ਫਿਕਰ ਹੈਗਾ, ਤੁਸੀਂ ਕਿੰਨੀ ਕੁ ਖਾਣੀ ਆ ਕਿਤੇ। ਪਰ ਇਹ ਆ ਵੀ ਜੇ ਮੈਂ ਉਹਨਾਂ ਨੂੰ ਸੱਚੀ ਗੱਲ ਦੱਸਤੀ ਨਾ ਤੇ ਮੇਰਾ ਵੀ ਘਰ ਖਰਾਬ ਹੋਣਾ ਵਾ। ਅੱਜ ਤੇ ਉਹ ਤੁਹਾਡੇ ਸਾਹਮਣੇ ਮੇਰੇ ਨਾਲ ਕਿੰਨਾ ਕਰਦੇ ਆ, ਕੱਲ ਨੂੰ ਨਾ ਉਹਨਾਂ ਨੇ ਵੀ ਮੈਨੂੰ ਗੱਲਾਂ ਕਰਨੀਆਂ ਵਾ ਵੀ ਤੈਨੂੰ ਇੱਥੇ ਕੀ ਨਹੀਂ ਮਿਲਦਾ ਜਿਹੜਾ ਤੂੰ ਉੱਥੋਂ ਪੈਲੀ ਦਾ ਹਿੱਸਾ ਲੈ ਕੇ ਆਈ ਆ। ਨਾਲੇ ਮੰਮੀ ਇਹ ਆ, ਮੁੜ ਕੇ ਨਾ ਪਤਾ ਨੀ ਗਾ ਹੁੰਦਾ ਵੀ ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਉੱਥੋਂ ਪੈਲੀ ਲੈ ਆਈ ਆ ਤੇ ਇਹਨਾਂ ਨੇ ਕੀ ਪਤਾ ਇਹ ਵਾਲੀ ਪੈਲੀ ਮੇਰੇ ਨਾਲ ਕਰਨੀ ਆ ਕਿ ਨਹੀਂ ਕਰਨੀ। ਤੁਸੀਂ ਇਹ ਨਹੀਂ ਸੋਚਣ ਡੇ।
ਚੱਲ ਪੁੱਤ, ਆਪਣਾ ਘਰ ਬਚਾ ਕੇ ਰੱਖ, ਮੇਰੀ ਕੋਈ ਗੱਲ ਨਹੀਂ। ਜਿੱਥੇ ਮੈਨੂੰ ਕਹੇਂਗੀ ਮੈਂ ਉੱਥੇ ਰਹਿ ਪਊਂਗੀ, ਜੇ ਕਿਰਾਏ ਤੇ ਲੈ ਦੇਂਗੀ ਤਾਂ ਉੱਥੇ ਮੈਂ ਰਹਿ ਪਿਆ ਕਰਾਂਗੀ। ਮੈਂ ਦੋ ਬੁਰਕੀਆਂ ਰੋਟੀ ਖਾਣੀ ਆ, ਬਹਿ ਕੇ ਉੱਥੇ ਖਾ ਲਿਆ ਕਰਾਂਗੀ ਮੈਂ।
ਉਹ ਕੋਈ ਗੱਲ ਨਹੀਂ ਮੰਮੀ, ਮੈਂ ਏਡੀ ਵੀ ਨਹੀਂ ਹੈਗੀ ਵੀ ਤੇਰਾ ਪਤਾ ਨਾ ਲਵਾਂਗੀ। ਮੈਂ ਆਇਆ ਕਰੂੰਗੀ ਉੱਥੇ, ਰਿਆ ਵੀ ਕਰੂੰਗੀ ਤੇਰੇ ਕੋਲ। ਤੇ ਕੋਈ ਨਹੀਂ, ਥੋੜਾ ਕੁ ਚਿਰ ਕਿਰਾਏ ਤੇ ਲੈਨੇ ਆ ਤੇ ਫਿਰ ਆਪਣਾ ਘਰ ਲੈ ਲਾਂਗੇ, ਫਿਰ ਭਾਵੇਂ ਅਸੀਂ ਦੋਵੇਂ ਜਣੀਆਂ ਰਹੀ ਜਾਈਏ ਉੱਥੇ, ਕੀ ਹੈ।
ਤੇ ਫਿਰ ਦਲਜਿੰਦਰ ਕਿੱਦਾਂ ਕਰਾਂਗੀ ਮੈਂ, ਕਿਰਾਇਆ ਕਿੱਥੋਂ ਦਿਆ ਕਰੂੰਗੀ ਮੈਂ?
ਤੇ ਕਿਰਾਇਆ ਮੈਂ ਦਿਆ ਕਰੂੰਗੀ ਕਿ ਕਿਰਾਇਆ ਤੂੰ ਦੇਣਾ ਵਾ ਦੱਸ? ਜਦੋਂ ਪੈਲੀ ਮੇਰੇ ਨਾਂ ਵਾ ਤੇ ਕਿਰਾਇਆ ਵੀ ਮੈਂ ਹੀ ਦੇਣਾ ਵਾ।
ਮੈਨੂੰ ਤੇ ਲੱਭਦੀ ਇਹ ਗੱਲ ਵੀ ਤੂੰ ਵੀ ਬਦਲ ਜਾਣਾ ਵਾ।
ਲੈ ਮੰਮੀ, ਆਹ ਪਤਾ ਨਹੀਂ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ। ਮੈਂ ਤੇ ਇਹ ਕਰਕੇ ਡਈ ਆ ਵੀ ਚੱਲ ਮੇਰਾ ਘਰ ਨਾ ਖਰਾਬ ਹੋਵੇ, ਤਾਂ ਕਰਕੇ ਡਈ ਆ ਕਹਿਣ। ਤੇ ਕੋਈ ਨਹੀਂ, ਜਦੋਂ ਇੱਕ ਵਾਰੀ ਆਪਣਾ ਘਰ ਲੈ ਲਾਂਗੇ ਨਾ ਤੇ ਫਿਰ ਮੈਂ ਇਹਨਾਂ ਨੂੰ ਸਭ ਕੁਝ ਦੱਸ ਦੂੰਗੀ ਤੇ ਫਿਰ ਦੋਵੇਂ ਜਣੀਆਂ ਰਹੀ ਜਾਵਾਂਗੇ। ਮੰਮੀ ਵੇਖਾਂ ਤੂੰ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਈ ਆ। ਮੇਰਾ ਭਲਾ ਜੀ ਕਰਦਾ ਵਾ ਤੈਨੂੰ ਏਦਾਂ ਘੱਲਣ ਨੂੰ? ਤੂੰ ਮੇਰੀ ਮਾਂ ਵਾ, ਕਿੰਨਾ ਕੁਝ ਕੀਤਾ ਤੂੰ ਮੇਰੇ ਨਾਲ, ਤੇ ਹੁਣ ਮੈਂ ਏਦਾਂ ਛੱਡ ਸਕਦੀ ਆ? ਪਰ ਮੇਰੀ ਵੀ ਮਜਬੂਰੀ ਆ ਨਾ, ਮੈਂ ਕੀ ਕਰਾਂ ਹੁਣ?
ਚੱਲ ਪੁੱਤ ਚੁੱਪ ਕਰ, ਚੁੱਪ ਕਰ, ਕੋਈ ਗੱਲ ਨਹੀਂ। ਜੇ ਨਾ ਵੀ ਹੋਊਗੀ ਤੇ ਥਾਂ ਲੱਭੇਗਾ ਤੇ ਮੈਂ ਗੁਰਦੁਆਰੇ ਜਾ ਕੇ ਬਹਿ ਜਾਣਾ, ਕੋਈ ਗੱਲ ਨਹੀਂ।
ਮੰਮੀ ਫੇਰ ਗੁਰਦੁਆਰੇ ਦੀਆਂ ਗੱਲਾਂ ਕਰੀ ਜਾਣ ਡਈ ਆ, ਜਦੋਂ ਮੈਂ ਤੈਨੂੰ ਕਹਿਣ ਡਈ ਆ ਵੀ ਕੋਈ ਨਹੀਂ ਅਸੀਂ ਆਪਣਾ ਘਰ ਲਵਾਂਗੇ ਤੇ ਉੱਥੇ ਰਵਾਂਗੇ, ਤੂੰ ਤੇ ਮੈਨੂੰ ਬਗਾਨੀ ਸਮਝਣ ਡਈ ਆ।
ਨਾ ਚੱਲ ਤੂੰ ਪੁੱਤ ਚੁੱਪ ਕਰ, ਜਿੱਦਾਂ ਤੂੰ ਕਹਿੰਦੀ ਆ ਨਾ ਉਦਾਂ ਹੀ ਕਰ ਲੈਨੇ ਆ। ਚੱਲ ਮੈਂ ਕਿਰਾਏ ਤੇ ਰਹੀ ਜਾਊਂਗੀ ਜਿੱਥੇ ਤੂੰ ਆਖੇਂਗੀ। ਹੋਰ ਦੱਸ ਕੀ ਆਨੀ ਆ?
ਚੱਲ ਆ ਲੈ ਮੰਮੀ, ਤੇ ਹੁਣ ਨਾ ਧਿਆਨ ਨਾਲ ਰਹੀਂ ਉੱਥੇ ਤੇ ਫੋਨ ਆਪਣਾ ਚਾਲੂ ਹੀ ਰੱਖਿਓ, ਮੈਂ ਫੋਨ ਫਾਨ ਕਰਦੀ ਰਹੂੰਗੀ ਤੇ ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਤੇ ਮੈਨੂੰ ਦੱਸ ਦਿਓ, ਤੇ ਕੋਈ ਗੱਲ ਨਹੀਂ ਮੈਂ ਆ ਜਾਊਂਗੀ।
ਕੋਈ ਗੱਲ ਨਹੀਂ ਪੁੱਤ, ਤੁਸੀਂ ਘਰੋਂ ਬਸੋ ਦੱਸੋ ਆਪਣੇ ਘਰ ਹੀ। ਕੋਈ ਕੋਈ ਗੱਲ ਨਹੀਂ।
ਚੱਲ ਠੀਕ ਆ ਮੰਮੀ, ਚੰਗਾ।
ਹਾਂ ਚੱਲ।
ਚੱਲ ਮਾਤਾ ਤੂੰ ਤੇ ਜਾ ਹਾਂ, ਤੈਨੂੰ ਮੈਂ ਏਦਾਂ ਹੀ ਕੱਢਣਾ ਸੀ। ਜ਼ਮੀਨ ਮੈਨੂੰ ਚਾਹੀਦੀ ਸੀ, ਉਹ ਮੇਰੇ ਨਾਲ ਲੱਗ ਗਈ ਆ। ਮੇਰਾ ਦਿਮਾਗ ਖਰਾਬ ਆ ਵੀ ਤੈਨੂੰ ਮੈਂ ਇੱਥੇ ਰੱਖੂੰਗੀ ਭਲਾ, ਤੇ ਨਾਲੇ ਮੈਂ ਆਪਣੇ ਸਹੁਰਿਆਂ ਕੋਲ ਗੱਲਾਂ ਕਰਾਉਂਗੀ। ਇਹਦੇ ਇਰਾਦੇ 'ਚ ਹੀ ਵੀ ਪਤਾ ਨਹੀਂ ਇੱਥੇ ਖਰੇ ਮੈਨੂੰ ਪਰੌਂਠੇ ਪੱਕੇ ਮਿਲਣੇ ਆ। ਤੈਨੂੰ ਮੈਂ ਦਿੰਨੀ ਆ ਪਰੌਂਠੇ, ਹੁਣ ਮੇਰੀ ਵੱਲੋਂ ਉੱਥੇ ਰਹਿ ਚਾਹੇ ਨਾ ਰਹਿ, ਜਿੱਥੇ ਮਰਜ਼ੀ ਜਾ, ਮੇਰਾ ਤੇ ਖਹਿੜਾ ਸੁੱਟਾ।
ਆਹ ਕਿਹਦਾ ਫੋਨ ਆ ਗਿਆ? ਉੱਪਰ ਇਹ ਨੰਬਰ ਵਾ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਐਕਸੀਡੈਂਟ ਮੰਮੀ ਦਾ? ਭਾਜੀ ਕਿੱਦਾਂ? ਅੱਛਾ, ਮੇਰੀ ਗੱਲ ਸੁਣੋ, ਉਹਨਾਂ ਦੇ ਨਾਲ ਹੈ ਨਹੀਂ ਕੋਈ? ਚਲੋ ਕੋਈ ਗੱਲ ਨਹੀਂ ਭਾਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਮੈਂ ਆ ਗਿਆ ਹਸਪੀਟਲ ਆਉਣੇ। ਠੀਕ ਆ, ਠੀਕ ਹੈ, ਠੀਕ ਹੈ, ਆ ਗਿਆ ਜੀ। ਸੰਦੀਪ, ਸੰਦੀਪ ਗੱਲ ਸੁਣੀ।
ਹਾਂਜੀ।
ਸੰਦੀਪ, ਮੰਮੀ ਦਾ ਐਕਸੀਡੈਂਟ ਹੋ ਗਿਆ ਜੀ। ਉਹ
ਮੰਮੀ ਦਾ ਐਕਸੀਡੈਂਟ?
ਹਸਪੀਟਲੋਂ ਫੋਨ ਆਇਆ ਮੁੰਡੇ ਦਾ ਕਿਸੇ ਦਾ, ਪਤਾ ਨਹੀਂ ਕੌਣ ਸੀ, ਨੰਬਰ ਹੋਣਾ ਕਿਤੇ ਮੰਮੀ ਕੋਲ।
ਤੇ ਮੰਮੀ ਤੇ ਦੀਦੀ ਕੋਲ ਗਏ ਆ।
ਉਹ ਪਤਾ ਨਹੀਂ, ਉਹ ਕਹਿੰਦੇ ਨਾਲ ਕੋਈ ਵੀ ਹੈ ਨਹੀਂ ਸੀ ਤੇ ਮੋਟਰਸਾਈਕਲ ਟੱਕਰ ਮਾਰ ਗਿਆ ਕਿਤੇ।
ਮੰਮੀ ਨਹੀਂ ਹੁਣੇ, ਤੁਹਾਨੂੰ ਭੁਲੇਖਾ ਲੱਗਾ ਹੋਣਾ ਵਾ। ਮੰਮੀ ਤੇ ਨਾਲੇ ਦੀਦੀ ਕੋਲ ਗਏ ਆ, ਉਹ ਤੇ ਸਾਡੇ ਤੇ ਪਰਚੇ ਦਿੰਦੀਆਂ ਫਿਰਦੀਆਂ ਵਾ, ਤੇ ਉਹਨਾਂ ਦਾ ਐਕਸੀਡੈਂਟ ਕਿੱਥੋਂ ਹੋ ਜਾਣਾ ਸੀ? ਭੁਲੇਖਾ ਲੱਗਾ ਹੋਣਾ ਵਾ, ਫਿਰ ਫੋਨ ਕਰਕੇ ਪੁੱਛੋ ਇੱਕ ਵਾਰੀ।
ਤੇਰਾ ਦਿਮਾਗ ਠੀਕ ਹੈਗਾ ਵਾ? ਉਹਨਾਂ ਨਾਂ ਦੱਸਿਆ ਵਾ, ਮੰਮੀ ਦਾ ਨਾਂ ਦੱਸਣ ਡੇ ਸੀ। ਸੰਦੀਪ, ਮੈਂ ਜਾ ਕੇ ਆਉਣਾ ਵਾ, ਹਰਭਜਨ ਕੌਰ ਨਾਮ ਆ, ਤੇ ਮੰਮੀ ਨਹੀਂ ਹੋਰ ਕੌਣ ਵਾ?
ਉਹ ਭੁਲੇਖਾ ਲੱਗਣ ਡਿਆ ਤੁਹਾਨੂੰ, ਆਪਣੀ ਮਰਜ਼ੀ ਵੇਖ ਲਓ, ਜਾਣਾ ਵਾ ਤੇ ਚੱਲ ਜਾਓ।
ਕੋਈ ਗੱਲ ਨਹੀਂ, ਮੈਂ ਚੱਲਿਆ, ਠੀਕ ਹੈ ਨਾ, ਵੇਖ ਕੇ ਤੇ ਆਵਾਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਘਰ ਵਿੱਚ ਪਤਾ ਨਹੀਂ ਕੀ ਬਣਨਾ ਵਾ। ਨਾਲੇ ਤੇ ਦੀਦੀ ਕੋਲ ਗਏ ਸੀ ਤੇ ਇਹਨਾਂ ਦਾ ਐਕਸੀਡੈਂਟ ਕਿੱਦਾਂ ਹੋ ਗਿਆ, ਸਮਝ ਜੀ ਨਹੀਂ ਆਉਂਦੀ। ਤੇ ਹਰਭਜਨ ਕੌਰ ਹੋਰ ਕਿਸੇ ਦਾ ਵੀ ਨਾਂ ਹੋ ਹੀ ਸਕਦਾ ਵਾ, ਜ਼ਰੂਰੀ ਥੋੜੀ ਸੀ ਕਿ ਮੰਮੀ ਦਾ ਹੀ ਨਾਂ ਵਾ। ਮੈਨੂੰ ਤੇ ਲੱਗਦਾ ਵਾ ਇਹ ਪਤਾ ਨਹੀਂ ਕੀ ਕੀ ਸਕੀਮ ਲਾਉਂਦੀਆਂ ਰਹਿੰਦੀਆਂ ਦੋਵੇਂ ਜਣੀਆਂ। ਹੁਣ ਪਤਾ ਨਹੀਂ ਕੀ ਕਰਨਾ ਵਾ। ਕਹਿੰਦੀ ਹੋਣੀ ਆ ਏਦਾਂ ਤੇ ਘਰ ਵੜਿਆ ਨਹੀਂ ਜਾਣਾ ਤੇ ਕੋਈ ਨਾ ਕੋਈ ਸਕੀਮ ਲਾਉਂਦੇ ਆ। ਹਜੇ ਦੋ ਦਿਨ ਹੋਏ ਆ, ਪੁਲਿਸ ਵਾਲਿਆਂ ਨੂੰ ਇੱਥੇ ਭੇਜਿਆ ਸੀ ਤੇ ਇਹਦਾ ਐਕਸੀਡੈਂਟ ਕਿੱਦਾਂ ਹੋ ਗਿਆ, ਮੈਨੂੰ ਤੇ ਸਮਝ ਨਹੀਂ ਆਉਂਦੀ ਕੁਝ ਵੀ। ਉਹੋ ਜਿਹੇ ਇਹ ਆ, ਮੂੰਹ ਚੁੱਕ ਕੇ ਤੁਰ ਪਏ ਉਸੇ ਵੇਲੇ ਹੀ।
ਸੰਦੀਪ ਦਾ ਫੋਨ, ਇਹਨੇ ਕੀ ਕਹਿਣਾ ਵਾ ਹੁਣ। ਇੱਕ ਤੇ ਜੀ ਕਰਦਾ ਨਾ ਹੀ ਚੁੱਕਾਂ ਫੋਨ ਤੇ ਚੰਗੀ ਗੱਲ ਵਾ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ। ਹਾਂਜੀ, ਵਧੀਆ ਵਧੀਆ, ਠੀਕ ਠਾਕ ਆ।
ਹੋਰ ਸੁਣਾਓ, ਠੀਕ ਠਾਕ? ਹੋਰ ਕੀ ਕਰਨ ਡੇ?
ਕੁਛ ਨਹੀਂ ਕਰਨਾ ਕੀ, ਬਸ ਇਹੋ ਕੰਮ ਧੰਦਾ ਹੀ ਕਰਦਾ ਹੀ
ਅੱਛਾ ਅੱਛਾ, ਠੀਕ।
ਆ।
ਤੇ ਭਾਬੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਸੀ ਕਿਹੜੀ?
ਪਤਾ ਨਹੀਂ ਹੁਣ ਭਾਬੀ ਝੂਠ ਵਾ ਜਾਂ ਸੱਚ ਵਾ। ਮੰਮੀ ਦਾ ਨਾ ਐਕਸੀਡੈਂਟ ਹੋ ਗਿਆ ਵਾ।
ਹੋਇਆ ਕੀ ਆ?
ਮੰਮੀ ਦਾ ਐਕਸੀਡੈਂਟ ਹੋ ਗਿਆ ਵਾ, ਉਹ ਕਿੱਦਾਂ? ਮੰਮੀ ਤੇ ਨਾਲੇ ਤੇਰੀ ਉੱਥੇ ਗਈ ਆ, ਦੀਦੀ ਕੋਲ ਗਈ ਆ।
ਪਤਾ ਪਤਾ ਨਹੀਂ ਭਾਬੀ, ਕਿਸੇ ਦਾ ਫੋਨ ਆਇਆ ਸੀ। ਭਾਬੀ, ਮੈਨੂੰ ਕੁਝ ਸਮਝ ਨਹੀਂ ਆਉਣ ਦੀ, ਤੁਸੀਂ ਮੈਨੂੰ ਦੱਸੋ ਮੈਂ ਕੀ ਕਰਾਂ? ਮੈਨੂੰ ਤਾਂ ਲੱਗਦਾ ਵਾ ਇਹ ਘਰ ਵੜਨ ਦੇ ਬਹਾਨੇ ਲੱਭਣ ਡੀਆਂ ਵਾ ਹੁਣ।
ਸੰਦੀਪ, ਮੈਨੂੰ ਨੀਗਾ ਪਤਾ ਹੈਗਾ ਵੀ ਘਰ ਵੜਨ ਦੇ ਬਹਾਨੇ ਲੱਭਣ ਦੀਆਂ ਵਾ ਕਿ ਜਾਂ ਕਿਉਂ ਇਦਾਂ ਹੋਇਆ ਵਾ, ਠੀਕ ਆ ਨਾ? ਮੈਂ ਤੈਨੂੰ ਕੋਈ ਸਲਾਹ ਨਹੀਂ ਦੇ ਸਕਦੀ, ਠੀਕ ਆ ਨਾ? ਤੂੰ ਇਦਾਂ ਕਰ, ਆਪਣੇ ਘਰ ਦਾ ਤੁਹਾਡਾ ਮਸਲਾ ਵਾ, ਤੁਸੀਂ ਆਪੇ ਸੁਲਝਾਓ, ਕਿਉਂਕਿ ਵੀਰ ਤੇਰਾ ਜਦੋਂ ਕੋਈ ਗੱਲ ਹੁੰਦੀ ਆ ਨਾ, ਉਹ ਮੇਰੇ ਦੁਆਲੇ ਹੁੰਦੇ ਆ ਵੀ ਤੂੰ ਕੁੜੀ ਦੇ ਘਰ ਦੇ ਵਿੱਚ ਕਿਉਂ ਦਖਲਅੰਦਾਜ਼ੀ ਕਰਦੀ ਆ। ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਤੈਨੂੰ ਕੋਈ ਫੈਸਲਾ ਆਪਣਾ ਦੇਵਾਂ, ਕਿਉਂਕਿ ਸਾਡੇ ਬਹੁ ਘਰ ਦੇ ਕੰਮ ਬੜੇ ਆ। ਹੁਣ ਸੁੱਖ ਨਾਲ ਡੰਗਰ ਵਛਾ ਸਾਡਾ ਵਾ, ਪੈਲੀ ਬੰਨਾ ਸਾਡਾ ਵਾ, ਤੇ ਸਾਡੇ ਕੋਈ ਨਹੀਂ ਸਿਰ ਖਪਾਈ ਨਹੀਂ ਹੁੰਦੀ।
ਭਾਬੀ, ਏਦਾਂ ਨਾ ਕਰੋ, ਤੁਸੀਂ ਨੀ ਸਲਾਹ ਦੇਣੀ ਤੇ ਹੋਰ ਮੈਨੂੰ ਕਿਹਨੇ ਦੇਣੀ ਆ?
ਸੰਦੀਪ, ਮੈਂ ਕਹਿ ਤਾ ਵਾ ਨਾ ਕਿ ਮੈਂ ਸਲਾਹ ਤੈਨੂੰ ਕੋਈ ਨਹੀਂ ਦੇ ਸਕਦੀ, ਠੀਕ ਆ? ਤੁਹਾਡੇ ਘਰ ਦੀ ਗੱਲ ਵਾ। ਹੁਣ ਮੈਨੂੰ ਇੰਨਾ ਨੀਗਾ ਪਤਾ ਵੀ ਉਹਦਾ ਐਕਸੀਡੈਂਟ ਹੋਇਆ ਵਾ ਜਾਂ ਬਹਾਨੇ ਮਾਰਨ ਦੀਆਂ ਵਾ। ਉਹ ਹੁਣ ਤੂੰ ਵੇਖ ਆਪਣੇ ਘਰ ਦਾ, ਜਿੱਦਾਂ ਤੂੰ ਆਪਣਾ ਘਰ ਚਲਾਉਣਾ ਵਾ। ਮੈਂ ਤਾਂ ਤੇਰਾ ਬੜਾ ਸਾਥ ਦਿੱਤਾ, ਸਿੱਧੀ ਗੱਲ ਵਾ, ਤੇ ਪਰ ਹੁਣ ਮੇਰੇ ਵੱਲੋਂ ਜਵਾਬ ਹੀ
ਚਲੋ ਠੀਕ ਆ ਭਾਬੀ, ਤੁਸੀਂ ਤੇ ਹੁਣ ਅਹਿਸਾਨ ਕਰਨ ਡੇ ਜੇ ਸਾਥ ਦੇ ਹੀ ਦਿੱਤਾ ਸੀ ਤੇ।
ਆਹ ਚੱਲ ਠੀਕ ਆ ਫਿਰ ਸੰਦੀਪ।
ਚਲੋ ਠੀਕ ਆ ਭਾਬੀ।
ਆਹ ਜਦੋਂ ਕੋਈ ਕੰਮ ਹੁੰਦਾ, ਭਾਬੀ ਹੁਣ ਮੈਂ ਕਿੱਦਾਂ ਕਰਾਂ, ਹੁਣ ਆਹ ਕੰਮ ਹੋ ਗਿਆ ਵਾ, ਹੁਣ ਮੈਨੂੰ ਕੋਈ ਸਲਾਹ ਦਿਓ। ਦੱਸ, ਤੈਨੂੰ ਨਹੀਂ ਪਤਾ ਕਿ ਮੈਂ ਆਪਣਾ ਘਰ ਕਿੱਦਾਂ ਚਲਾਉਣਾ ਵਾ? ਕੋਈ ਵੀ ਗੱਲ ਹੁੰਦੀ ਆ, ਭਾਬੀ ਨੂੰ ਪੁੱਛਣ ਡੈ ਪੈਣਾ ਉਸੇ ਵੇਲੇ, ਤੇ ਉਹਨਾਂ ਦੇ ਇਰਾਦੇ ਵਿੱਚ ਇਹ ਹੁੰਦਾ ਵਾ ਕਿ ਖਰੇ ਇਹ ਸਲਾਹਾਂ ਦਿੰਦੀ ਹੈ ਜਾਣ ਜਾਣ ਕੇ, ਪਰ ਇੰਨਾ ਨਹੀਂ ਨਾ ਪਤਾ ਕਿ ਭੈਣ ਪੁੱਛਦੀ ਆ ਤੇ ਫਿਰ ਮੈਂ ਕਹਿੰਨੀ ਆ। ਚੰਗਾ ਹੋਇਆ ਹੁਣ ਮੈਂ ਜਵਾਬ ਦਿੱਤਾ ਵਾ, ਆਪੇ ਹੁਣ ਪਤਾ ਲੱਗ ਜਾਊਗਾ ਐਕਸੀਡੈਂਟ ਹੋ ਗਿਆ ਤੇ ਉਹ ਹੋ ਗਿਆ, ਕੀ ਪਤਾ ਕੀ ਪਖੰਡ ਕਰਦੀਆਂ ਫਿਰਦੀਆਂ ਵਾਂ। ਨਵੇਂ ਹੀ ਕੰਮ ਵੇਖੇ ਇਹਨਾਂ ਦੇ ਘਰ। ਬਸ ਸੁੱਤੇ ਰਹਿਣਾ ਹੁੰਦਾ ਵਾ ਜਦੋਂ ਵੇਖੋ, ਕੋਈ ਕੰਮ ਦੀ ਨਹੀਂ, ਕੋਈ ਕਰਦੀ ਨਹੀਂ।
ਕੀ ਹੋ ਗਿਆ ਵਾ, ਇੰਨੀ ਤਪੀ ਫਿਰਨ ਡਈ ਆ?
ਕੋਹ ਵੀ ਨਹੀਂ ਹੋਇਆ ਹੋਣਾ ਕੀ ਆ, ਤੁਸੀਂ ਸੁੱਤੇ ਰਹੋ ਮਜੇ ਨਾਲ, ਤੁਹਾਨੂੰ ਕੀ ਲੱਗੇ।
ਉਹ ਮੇਰੀ ਗੱਲ ਸੁਣ, ਸਵੇਰ ਦਾ ਤੇ ਕੰਮ ਡਿਆ ਵਾਂ ਕਰਨ, ਜੇ ਨਹਾ ਧੋ ਕੇ ਲੰਮੇ ਪੈ ਗਿਆ ਵਾਂ ਤੇ ਚੰਗਾ ਨੀ ਲੱਗਣ ਡਿਆ?
ਬਾਹਰ ਪੈਲੀ ਵੱਲ ਫੇਰਾ ਮਾਰਿਆ ਵਾ?
ਉਹ ਸਵੇਰੇ ਫੇਰਾ ਮਾਰ ਕੇ ਹੀ ਆਇਆ ਵਾਂ, ਪੱਠੇ ਬੰਬੀ ਤੋਂ ਹੀ ਲਿਆਂਦੇ ਆ, ਹੋਰ ਕਿੱਥੋਂ ਲੈ ਕੇ ਆਇਆ ਮੈਂ?
ਇੱਕ ਤੇ ਆ ਕੁੜੀ ਨੇ ਕਿਤੇ ਇੰਨੀ ਜਾਨ ਖਾਧੀ ਆ ਨਾ, ਦਿਹਾੜੀ ਦਾ ਵੀਹ ਵੀਹ ਵਾਰ ਫੋਨ ਆਉਣਾ ਵਾ ਇਹਦਾ।
ਕੀ ਕਹਿਤਾ ਹੁਣ ਕੁੜੀ ਨੇ ਤੈਨੂੰ?
ਇਹਨੂੰ ਇੰਨਾ ਨਹੀਂ ਆ ਵੀ ਅਸੀਂ ਵੀ ਸੁੱਖ ਨਾਲ ਘਰ ਵਾਲੇ ਆ, ਡੰਗਰ ਵਛਾ ਸਾਡਾ ਵਾ, ਸਾਨੂੰ ਵੀ ਕਬੀਲਦਾਰੀ ਆ। ਇਹ ਤਾਂ ਕਹਿੰਦੀ ਬਸ ਮੇਰੇ ਕੰਮ ਵਾ, ਉਹੀ ਕਰੋ।
ਕਿਹੜਾ ਕੰਮ ਕਹਿਤਾ ਵਾ? ਗੱਲ ਵੀ ਦੱਸੇਂਗੀ ਕਿ ਭਾਸ਼ਣ ਆਪਣਾ ਹੀ ਦੇਈ ਜਾਣਾ ਵਾ?
ਨਹੀਂ, ਮੈਂ ਭਾਸ਼ਣ ਕਾਹਦਾ ਦੇਣਾ ਵਾ, ਹੁਣ ਹੋਰ ਹੀ ਸਿਆਪਾ ਖੜਾ ਕਰਕੇ ਰੱਖਤਾ ਵਾ।
ਕਿਹੜਾ ਸਿਆਪਾ ਖੜਾ ਕਰਤਾ ਉਹਨੇ?
ਅਹੇ ਜੀ ਮੇਰੀ ਸੱਸ ਦਾ ਐਕਸੀਡੈਂਟ ਹੋ ਗਿਆ ਵਾ, ਅਹੇ ਪਤਾ ਨਹੀਂ ਉਹ ਬਹਾਨਾ ਮਾਰਨ ਡਈ ਆ ਕਿ ਜਾਂ ਹੋਇਆ ਵਾ ਕਿ ਨਹੀਂ ਹੋਇਆ ਹੈਗਾ। ਤੇ ਮੈਨੂੰ ਇਹ ਭਾਬੀ ਹੁਣ ਇਹ ਦੱਸ ਵੀ ਮੈਂ ਉਹਨਾਂ ਨੂੰ ਘਰ ਵੜਨ ਦੇਵਾਂ ਕਿ ਜਾਂ ਨਾ ਵੜਨ ਦੇਵਾਂ? ਨਹੀਂ ਹੁਣ ਤੁਸੀਂ ਦੱਸੋ, ਜੇ ਹੁਣ ਮੈਂ ਕਹਿ ਦਿੰਦੀ ਵੀ ਨਾ ਵੜਨ ਦਓ ਚਾਹੇ ਕਿੱਦਾਂ ਵਾ, ਅਗਲੇ ਨੇ ਤੇ ਇਹੋ ਹੀ ਕਹਿਣਾ ਸੀ ਨਾ ਵੀ ਲੈ ਭਰਜਾਈ ਖਰੇ ਮਤਾਂ ਦਿੰਦੀ ਆ, ਮੇਰੀ ਤਾਂ ਗੁੱਤ ਪਟਾਉਂਦੀ ਆ ਉੱਥੇ।
ਮੈਂ ਤਾਂ ਸਿੱਧਾ ਜਵਾਬ ਦਿੱਤਾ ਗਾੜੀਓ ਵੀ ਭਰਾ ਆਪਣੀ ਮਰਜ਼ੀ ਵੇਖੋ, ਤੁਹਾਡਾ ਘਰ ਵਾ, ਜਿੱਦਾਂ ਤੁਹਾਨੂੰ ਠੀਕ ਲੱਗਦਾ ਚਲਾਓ। ਮੈਂ ਤੇ ਕਿਹਾ, ਮੈਂ ਕਿਹਾ ਵੀਰ ਤੇਰਾ ਅੱਗੇ ਮੇਰੇ ਦੁਆਲੇ ਹੁੰਦਾ ਵਾ, ਉਹ ਇਹੀ ਕਹਿੰਦੇ ਆ ਕਿ ਖਰੇ ਰੁਪਿੰਦਰ ਉਹਨੂੰ ਸਿਖਾਉਂਦੀ ਆ ਕੁਝ। ਮੈਂ ਇਸੇ ਕਰਕੇ ਜਵਾਬ ਦੇਤਾ ਹੁਣ।
ਉਹ ਮੇਰੀ ਗੱਲ ਸੁਣ, ਜੇ ਫੋਨ ਉਹਦਾ ਆ ਹੀ ਗਿਆ ਸੀ, ਤੂੰ ਵੀ ਰੁੱਖੀ ਬੋਲੀ ਹੋਣੀ ਗਾੜੀਆਂ, ਉਹਨੂੰ ਕੋਈ ਚੱਜ ਦੀ ਸਲਾਹ ਦਿੰਦੀ ਹੈਂ? ਤੂੰ ਵੀ ਗਾੜੀਆਂ ਭੱਜ ਕੇ ਪਈ ਹੋਣੀ ਆ। ਜਿੰਨਾ ਵੀ ਘਰ ਖਰਾਬ ਹੋਇਆ ਵਾ ਨਾ, ਉਹਦੀ ਨਨਾਣ ਕਰਕੇ ਹੋਇਆ ਵਾ। ਜੇ ਨਹੁੰ ਸੱਚ ਫਰਕ ਪਿਆ ਵਾ ਨਾ, ਉਹ ਵੀ ਨਨਾਣ ਕਰਕੇ ਪਿਆ ਵਾ। ਝੂਠੀਆਂ ਸੱਚੀਆਂ ਗੱਲਾਂ ਦੱਸਦੀ ਇੱਕ ਦੂਜੀ ਨੂੰ ਤੇ ਉਹ ਲੜ ਪੈਂਦੀ ਆ ਮਗਰੋਂ ਇਹਦੇ।
ਉਹ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਜਿਹੜੀ ਕੁੜੀ ਆ ਜਦੋਂ ਉਹ ਵਿਆਹੀ ਗਈ ਆ, ਆਪਣੇ ਸਹੁਰੇ ਪਰਿਵਾਰ ਨਾਲ ਮਤਲਬ ਰੱਖੇ, ਕਿਉਂ ਪੇਕਿਆਂ ਵਿੱਚ ਦਖਲਅੰਦਾਜ਼ੀ ਕਰਦੀ ਆ ਉਹ ਆਣ ਕੇ?
ਉਹਨੂੰ ਹੁਣ ਪੈਲੀ ਮਿਲ ਗਈ ਆ, ਆਵੇ ਕਿਉਂ ਨਾ ਇੱਥੇ ਉਹ?
ਨਾ
ਪੈਲੀ ਦੇ ਲਾਲਚ ਨੂੰ ਆਉਂਦੀ ਸੀ ਉਹ।
ਉਹ ਚੱਲ ਕੋਈ ਨਹੀਂ ਆ, ਜੇ ਪੈਲੀ ਮਿਲ ਗਈ ਆ ਨਾ, ਤੇ ਜਿਹੜੀ ਮਾਂ ਨੇ ਪੈਲੀ ਨਾ ਲਵਾਈ ਆ ਨਾ, ਇਹਦਾ ਵੇਖਿਓ ਕੀ ਹਾਲ ਹੁੰਦਾ ਵਾ। ਅਗਲੀ ਨੇ ਨਾ ਕਿੰਨਾ ਕੁ ਚਿਰ ਰੱਖਣਾ ਵਾ ਉੱਥੇ, ਧੱਕੇ ਮਾਰ ਕੇ ਕੱਢਣੀ ਆ, ਨਾ ਕੱਢੂ ਤੇ ਗੱਲ ਕਰਿਓ।
ਮੇਰੀ ਗੱਲ ਸੁਣ, ਨਨਾਣ ਦੇ ਵੀ ਗਾੜੀ ਸਹੁਰੇ ਆ, ਉਹ ਕਿੰਨਾ ਕੁ ਚਿਰ ਰੱਖਣਗੇ ਇਹਨੂੰ? ਸੱਸਾਂ ਦਾ ਤੈਨੂੰ ਪਤਾ ਹੀ ਆ।
ਉਹ ਚੱਲ ਕੋਈ ਗੱਲ ਨਹੀਂ ਆ, ਕਰ ਲੈਣ ਦੋ ਜੋ ਕਰਦੇ ਆ, ਮਾਨਾਈਆਂ ਕਰ ਲੈਣ ਦੋ। ਹਾਂ, ਕਿੰਨਾ ਕੁ ਚਿਰ ਚੱਲਣੀਆਂ ਵਾ ਇਹ? ਮਾਂ ਨੂੰ ਵੀ ਪਤਾ ਲੱਗ ਜਾਣਾ ਵਾ ਤੇ ਇਹਨਾਂ ਨੂੰ ਵੀ ਪਤਾ ਲੱਗ ਜਾਣਾ ਵਾ। ਤੇ ਮੈਂ ਤੇ ਜਵਾਬ ਦੇ ਦਿੱਤਾ ਸੀ ਸੰਦੀਪ ਨੂੰ।
ਹੂੰ।
ਮੈਂ ਕਿਹਾ ਸੰਦੀਪ, ਅਸੀਂ ਵੀ ਆਪਣੇ ਘਰ ਦੀ ਜ਼ਿੰਮੇਵਾਰੀ ਸਮਝਣ ਦੇ ਆ, ਸਾਡਾ ਵੀ ਘਰ ਵਾ। ਇਹ ਆ ਵੀ ਜਿੱਦਾਂ ਤੇਰਾ ਘਰ ਚੱਲਦਾ ਵਾ ਨਾ, ਤੂੰ ਓਦਾਂ ਚਲਾ।
ਉਹ ਚੱਲ ਤੂੰ ਬਹੁਤਾ ਗੁੱਸੇ ਜਾਣ ਕੇ ਨਹੀਂ ਬੋਲਣਾ ਉਹਨੂੰ, ਹਿਸਾਬ ਨਾਲ ਗੱਲ ਕਰ ਲੈਣੀ ਸੀ।
ਉਹ ਮੈਂ ਹਿਸਾਬ ਨਹੀਂ ਕੀਤੀ ਆ, ਠੀਕ ਆ ਨਾ?
ਪਤਾ ਮੈਨੂੰ ਕਿੰਨੀ ਕੁ ਹਿਸਾਬ ਨਾਲ ਕੀਤੀ ਹੋਣੀ ਆ, ਜਿੰਨੀ ਕੁ ਇੱਥੇ ਹਿਸਾਬ ਨਾਲ ਕਰਦੀ ਉਨੀ ਕੁ ਤੂੰ ਫੋਨ ਤੇ ਕੀਤੀ ਹੋਣੀ।
ਤੇ ਫਿਰ ਮੈਂ ਕੀ ਕਰਦੀ? ਜੇ ਮੈਂ ਗੁੱਸੇ ਨਾਲ ਨਾ ਨਾ ਬੋਲਦੀ ਉਹਨੂੰ, ਤੇ ਉਹਨੂੰ ਇਹੋ ਹੀ ਹੋਣਾ ਸੀ ਵੀ ਚੱਲ ਕੋਈ ਨਹੀਂ, ਭਾਬੀ ਨੇ ਫਿਰ ਕੋਈ ਨਾ ਕੋਈ ਸਕੀਮ ਦੇ ਦੇਣੀ ਆ।
ਉਹ ਚੱਲ ਕੋਈ ਗੱਲ ਨਹੀਂ, ਜੇ ਹੁਣ ਫੋਨ ਆਊਗਾ ਨਾ, ਮੁੜ ਕੇ ਨਾ ਏਦਾਂ ਬੋਲੀ ਉਹਨੂੰ, ਤੇ ਨਾਲੇ ਪੁੱਛ ਲਈ ਵੀ ਸੱਸ ਦੇ ਸੱਟਾਂ ਕਿੰਨੀਆਂ ਕੁ ਲੱਗੀਆਂ ਵਾਂ।
ਉਹ ਕੀ ਪਤਾ ਲੱਗੀ ਆ ਕਿ ਨਹੀਂ, ਪਖੰਡ ਕਰਦੀਆਂ ਫਿਰਦੀਆਂ ਵਾ ਓਦਾਂ ਹੀ।
ਘਰ ਦੇ ਵਿੱਚ ਕੀ ਗੱਲ ਹੋਈ ਹੋਊਗੀ ਜਿਹੜਾ ਕੁੜੀ ਨੇ ਫੋਨ ਲਾ ਕੇ ਪੁੱਛਿਆ ਵਾ ਵੀ ਮੈਨੂੰ ਕੋਈ ਸਕੀਮ ਦੇ। ਪ੍ਰਾਹੁਣੇ ਨੂੰ ਫੋਨ ਲਾ ਕੇ ਪੁੱਛਣਾ ਵਾ ਭਲਾ ਵੀ ਮਾਸੀ ਦੇ ਸੱਟ ਲੱਗੀ ਵੀ ਹੈਗੀ ਆ ਕਿ ਜਾਂ ਉਦਾਂ ਹੀ ਡੇ ਆ ਫੋਨ ਕਰਕੇ ਕਹਿਣ। ਪੁੱਛਣਾ ਭਲਾ ਫੋਨ ਲਾ ਕੇ।
ਮੰਮੀ ਹਿਸਾਬ ਨਾਲ ਗੋਡੇ ਤੇ ਭਾਰ ਨਾ ਪਾਓ ਇੰਨਾ।
ਕੋਈ ਨਹੀਂ, ਥੋੜੀ ਲੱਗੀ ਆ ਗੋਡੇ ਦੇ।
ਥੋੜੀ ਲੱਗੀ ਹੈ, ਡਾਕਟਰ ਕਹਿੰਦੇ ਰੈਸਟ ਕਰਨੀ ਹੈ।
ਕੋਈ ਗੱਲ ਨਹੀਂ।
ਉਹ ਹੋਇਆ ਕਿੱਦਾਂ ਸੀ, ਕੀ ਗੱਲ ਬਣ ਗਈ?
ਪਤਾ ਨਹੀਂ ਲੱਗਾ ਕੋਈ, ਤੁਰੀ ਆਉਣ ਡਈ ਸੀ ਇਸ ਤਰ੍ਹਾਂ ਹੀ।
ਅੱਛਾ।
ਤੇ ਹੁਣ ਇੰਨਾ ਨਹੀਂ ਪਤਾ ਵੀ ਮੋਟਰਸਾਈਕਲ ਵਾਲਾ ਸਾਈਡ ਮਾਰ ਗਿਆ ਕਿ ਜਾਂ ਗੱਡੀ ਵਾਲਾ ਮਾਰ ਗਿਆ, ਮੈਨੂੰ ਇੰਨਾ ਨਹੀਂ ਪਤਾ ਲੱਗਾ ਕੋਈ।
ਤੁਸੀਂ ਵੇਖਿਆ ਨਹੀਂ ਉਹਨੂੰ?
ਡਿੱਗੀ ਵੀ ਮੈਂ, ਮੈਨੂੰ ਲੋਕਾਂ ਨੇ ਵੇਖਿਆ ਉੱਥੇ।
ਇਹੋ ਘਰ ਹੁਣ ਕੰਮ ਆਇਆ ਨਾ। ਉਦੋਂ ਤਾਂ ਕਹਿੰਦੇ ਸੀ ਕਿ ਨਹੁੰ ਪੁੱਤ ਚੰਗੇ ਨਹੀਂ ਲੱਗਦੇ, ਹੁਣ ਨਹੁੰ ਪੁੱਤ ਚੰਗੇ ਲੱਗਣ ਲੱਗ ਪਏ ਆ।
ਸੰਦੀਪ,
ਮੰਮੀ, ਤੁਸੀਂ ਤੇ ਕੁੜੀ ਕੋਲ ਗਏ ਸੀ ਤੇ ਤੁਹਾਨੂੰ ਹੁਣ ਰੱਖਿਆ ਨਾ ਉਹਨੇ, ਨਾਲੇ ਐਕਸੀਡੈਂਟ ਕਿੱਦਾਂ ਹੋ ਗਿਆ?
ਨਹੀਂ ਹੋਣਾ ਕਿੱਦਾਂ ਵਾ, ਕੁੜੀ ਨੇ ਵੀ ਘਰੋਂ ਬਾਹਰ ਕੱਢਤਾ ਮੈਨੂੰ। ਨਹੀਂ ਦੱਸਾਂ ਤੈਨੂੰ ਸੰਦੀਪ ਮੈਂ ਕੀ, ਚੰਦਰੀ ਨੇ ਮੇਰੀ ਪੈਲੀ ਵੀ ਮੇਰੇ ਪੁੱਤ ਦੀ ਖਾ ਲਈ ਤੇ ਮੈਨੂੰ ਹੁਣ ਉਹਨੇ ਘਰੋਂ ਕੱਢਤਾ ਬਾਹਰ। ਤੇ ਮੈਂ ਨਿਕਲ ਆਈ ਤੇ ਮੈਨੂੰ ਆਂਦੀ ਵੀ ਮੇਰਾ ਸੱਸ ਸਹੁਰਾ ਗੁੱਸੇ ਹੁੰਦੇ ਆ, ਤੇ ਮੈਂ ਫਿਰ ਨਿਕਲ ਆਈ ਘਰੋਂ ਤੇ ਮੈਂ ਕਿਹਾ ਚੱਲ ਮੈਂ ਕਿਰਾਏ ਤੇ ਕੋਈ ਕਮਰਾ ਲੈ ਲੈਂਦੀ ਹਾਂ। ਉਹ ਕਿਰਾਏ ਤੱਕ ਤੇ ਮੈਂ ਉਪੜੀ ਨਾ, ਤੇ ਉਹ ਤੇ ਰਾਹ ਦੇ ਵਿੱਚ ਹੀ ਪਤਾ ਨਹੀਂ ਮੈਨੂੰ ਹੁਣ ਮੋਟਰਸਾਈਕਲ ਵਾਲੇ ਨਾਲ ਵੱਜੀ ਆ ਕਿ ਜਾਂ ਗੱਡੀ ਨਾਲ ਵੱਜੀ, ਇੰਨਾ ਮੈਨੂੰ ਨਹੀਂ ਕੋਈ ਪਤਾ ਲੱਗਾ। ਤੇ ਉਹਦੇ ਬੰਦਿਆਂ ਨੇ ਚੁੱਕ ਚੱਕ ਕੇ ਵਿਚਾਰਿਆਂ ਨੇ, ਉਹਨਾਂ ਦਾ ਭਲਾ ਹੋਵੇ, ਚੁੱਕ ਕੇ ਤੇ ਮੈਨੂੰ ਉਹਨਾਂ ਨੇ ਖੜਿਆ, ਹਸਪਤਾਲ ਖੜਿਆ ਉਹਨਾਂ ਨੇ।
ਮੰਮੀ, ਹੁਣ ਪਤਾ ਲੱਗ ਗਿਆ ਨਾ ਕਿ ਧੀ ਨੇ ਕੰਮ ਆਉਣਾ ਕਿ ਪੁੱਤ ਨੇ ਕੰਮ ਆਉਣਾ ਸੀ।
ਜੇ ਪੁੱਤ ਇਸ ਵੇਲੇ ਤੱਕ ਮੈਂ ਕਾਹੇ ਜੋਗੀ ਵੀ ਨਹੀਂ ਰਹਿ ਗਈ ਹੁਣ।
ਸਾਨੂੰ ਤੇ ਬੜੀ ਛੇਤੀ ਕਹਿ ਦਿੱਤਾ ਸੀ ਕਿ ਨਾ ਸਾਰੀ ਪੈਲੀ ਮੈਂ ਆਪਣੀ ਧੀ ਨੂੰ ਦੇਣੀ ਆ, ਤੇ ਜਾਓ ਫਿਰ ਹੁਣ ਧੀ ਕੋਲੋਂ ਛੱਡ ਆਉਣਾ ਸੀ ਮੰਮੀ ਨੂੰ ਉੱਥੇ ਹੀ।
ਸੰਦੀਪ, ਕਿੱਦਾਂ ਜਾਣਾ ਦੱਸ ਭਲਾ ਉੱਥੇ? ਅੱਗੇ ਧੱਕੇ ਮਾਰ ਕੇ ਕੱਢਿਆ ਉਹਨੇ।
ਇਹਨਾਂ ਨੂੰ ਵੀ ਹੁਣ ਹੀ ਠੰਡ ਪਈ ਆ। ਵੀ ਕੋਈ ਵੀ ਕਦਮ ਚੁੱਕਣਾ ਸੀ ਨਾ ਤੇ ਸੋਚ ਸਮਝ ਲੈਂਦੇ। ਕੀ ਕੁਝ ਕਰਦੇ ਰਹੇ ਸਾਡੇ ਨਾਲ, ਪੁਲਿਸ ਤੁਸੀਂ ਸੱਦੀ, ਸਾਡੀ ਬੇਇੱਜ਼ਤੀ ਕਰਵਾਈ, ਕੀ ਲੋਕੀ ਕਹਿੰਦੇ ਇੱਥੇ ਬੜੇ ਚੰਗੇ ਕੰਮ ਕਰਨ ਦੇ ਤੁਸੀਂ।
ਚੱਲ ਪੁੱਤ, ਹੁਣ ਜਿਹੜੀਆਂ ਗਲਤੀਆਂ ਹੋਈਆਂ ਨਾ ਮੈਨੂੰ ਮਾਫ ਕਰ ਦੇ, ਤੇ ਉਸ ਕੁੜੀ ਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਆ ਹੁਣ, ਬਸ ਰਿਸ਼ਤਾ ਟੁੱਟ ਗਿਆ ਉਹਦੇ ਨਾਲ ਮੇਰਾ। ਤੇ ਮੈਨੂੰ ਨਹੀਂ ਪਤਾ ਵੀ ਮੇਰੇ ਨਾਲ ਉਹਨੇ ਇਦਾਂ ਕਰਨੀ ਆ।
ਮਾਤਾ, ਇਦਾਂ ਨਾ ਕਰ, ਠੀਕ ਹੈ ਨਾ ਹੁਣ?
ਮੈਂ
ਸੰਦੀਪ, ਜਾ ਮਾਤਾ ਲਈ ਨਾ ਹਲਦੀ ਦਾ ਦੁੱਧ ਗਰਮ ਕਰ।
ਮੈਂ ਮੈਂ ਤੇ ਉਹ ਵੇਲੇ ਨੂੰ ਪਛਤਾਉਣ ਡਈ ਆ ਜੇ ਵੇਲੇ ਮੈਂ ਘਰੋਂ ਪੈਰ ਪੁੱਟ ਲਿਆ।
ਮਾਤਾ, ਤੈਨੂੰ ਮੈਂ ਕਿਹਾ ਸੀ ਨਾ ਕਿ ਕੁੜੀ ਦੇ ਮਗਰ ਨਾ ਲੱਗ, ਨਾ ਲੱਗ, ਉਦੋਂ ਮੰਨਦੀ ਨਹੀਂ ਸੀ।
ਮੈਨੂੰ ਨਹੀਂ ਪਤਾ ਵੀ ਦਲਜੀਤ ਇਦਾਂ ਦੀ ਚਵਲ ਵਾ ਇਹ।
ਉਦੋਂ ਸੰਦੀਪ ਨੇ ਕਿੰਨਾ ਮਾਰਾ ਕਰਦੀ ਰਹੀ ਆ, ਹੁਣ ਉਹੀ ਕੰਮ ਆਈ ਹੈ ਨਾ।
ਕਿਤੇ ਹੁਣ ਡਰਾਮੇ ਕਰਨ ਦੀ ਆ, ਰੋ ਰੋ ਕੇ ਦੱਸਣ ਦੀ ਆ ਕਿ ਚੱਲ ਮੈਂ ਸੱਚੀ ਹੋ ਜਾਊਂਗੀ। ਮੈਨੂੰ ਤੇ ਲੱਗਦਾ ਵਾ ਇਹਨਾਂ ਦੋਵਾਂ ਦੀ ਕੋਈ ਚਾਲ ਹੋਣੀ ਆ ਕਿ ਇਦਾਂ ਤੇ ਘਰ ਵੜਿਆ ਨਹੀਂ ਜਾਣਾ, ਕੋਈ ਨਾ ਕੋਈ ਤਰੀਕਾ ਲੱਭਦੇ ਆ। ਕੋਈ ਗੱਲ ਨਹੀਂ ਮਾਤਾ, ਤੈਨੂੰ ਤੇ ਮੈਂ ਚੰਗੀ ਤਰ੍ਹਾਂ ਨਾਲ ਸੁਧਾਰੂੰਗੀ। ਉਹੋ ਜਿਹੇ ਆ ਜਿਹੜੇ ਮੂੰਹ ਚੁੱਕ ਕੇ ਭੱਜ ਗਏ। ਛੇਤੀ ਛੇਤੀ ਮਾਤਾ ਨੂੰ ਲੈ ਆਵਾਂ। ਮਾਤਾ ਨੂੰ ਹੋਇਆ ਕੀ ਆ? ਚੰਗੀ ਭਲੀ ਗੱਲਾਂ ਡਈ ਹੀ ਕਰਨ, ਗੱਲ ਤੇ ਕੋਈ ਟੁੱਟਣ ਨਹੀਂ ਦੇਣ ਦੀ। ਰੋ ਕੇ ਸੱਚੀ ਹੋ ਗਈ ਆ, ਉਦਾਂ ਕਹਿੰਦੀ ਮੇਰਾ ਐਕਸੀਡੈਂਟ ਹੋਇਆ ਵਾ। ਚੱਲ ਚਾਹ ਤੇ ਘੁੱਟ ਬਣਾ ਕੇ ਦੇਵਾਂ।
ਮੈਂ ਤੇ ਤੁਹਾਨੂੰ ਨਾ ਅੱਜ ਤੱਕ ਆਪਣਾ ਦੁੱਖ ਕਦੀ ਦੱਸਿਆ ਹੀ ਨਹੀਂ ਆ। ਮੈਂ ਤੇ ਇਹੋ ਸੋਚਦੀ ਰਹੀ ਆ ਕਿ ਚੱਲ ਕੋਈ ਗੱਲ ਨਹੀਂ, ਮੇਰਾ ਭਰਾ ਗਰੀਬ ਵਾ, ਚਲੋ ਕੋਈ ਨਹੀਂ, ਉਹਦਾ ਕੋਈ ਕੰਮ ਨਹੀਂ ਹੈਗਾ। ਪਰ ਨਾ ਜੇ ਮੈਂ ਤੁਹਾਨੂੰ ਸੱਚ ਦੱਸਾਂ ਨਾ ਤੇ ਮੈਨੂੰ ਤੇ ਬੜਾ ਹੀ ਕੁੱਟਦੇ ਮਾਰਦੇ ਰਹੇ ਆ। ਮੇਰੇ ਕੋਲੋਂ ਨਾ ਇਹ ਗੱਡੀ ਦੀ ਮੰਗ ਕਰਦੇ ਰਹੇ ਆ।
ਗੱਡੀ ਮੰਗਦੇ ਰਹੇ।